ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਠੱਠੀਆਂ ਖੁਰਦ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਰਵੀ ਦੇ ਕੋਲ ਆਏ ਹਾਂ ਦੋਸਤੋ। ਜਿੱਦਾਂ ਕਿ ਪਹਿਲਾਂ ਵੀ ਆਪਾਂ ਕਾਫੀ ਵੀਡੀਓ ਇਸ ਘਰੋਂ ਪਾਈਆਂ ਨੇ, ਪਸ਼ੂ ਤੁਹਾਨੂੰ ਦਿਖਾਉਂਦੇ ਰਹੀਦਾ। ਬਾਕੀ ਆਪਣਾ ਸਮੇਂ-ਸਮੇਂ ਨਾਲ ਤੁਸੀਂ ਸੰਪਰਕ ਬਣਾ ਕੇ ਰੱਖ ਸਕਦੇ ਜੇ, ਆਏ ਨਵੇਂ ਪਸ਼ੂਆਂ ਬਾਰੇ ਵਧੇਰੇ ਡਿਟੇਲ ਜਿਹੜੀ ਉਹ ਲੈ ਸਕਦੇ ਜੇ। ਅੱਜ ਇਸ ਕਵਰੇਜ ਵਿੱਚ ਇੱਕ ਵਹਿੜ ਦਿਖਾਵਾਂਗੇ ਤੁਹਾਨੂੰ, HF breed ਦੀ ਵਹਿੜ ਆ, ਸੋਹਣੇ ਕੱਦ ਕਾਠ ਦੇ ਵਿੱਚ ਆ, ਗੱਭਣ ਆ। ਟਾਈਮ ਹਜੇ ਪੁੱਛ ਲਾਂਗੇ ਕਿੰਨਾ ਕੁ ਬਾਕੀ ਆ ਸੂਣ ਦੇ ਵਿੱਚ। ਅਲੀਪੁਰ ਪਿੰਡ ਬਿਲਕੁਲ ਨਜ਼ਦੀਕ ਆ ਦੋਸਤੋ, ਤੇ ਖਾਸ ਵਿਜ਼ਿਟ ਪਿੰਡ ਠੱਠੀਆਂ ਖੁਰਦ ਕਰਨੀ ਆ। ਮਰਾਣਾ ਪਿੰਡ ਬਿਲਕੁਲ ਲਾਗੇ ਆ, ਹਰੀਕੇ ਪੱਤਣ ਤੋਂ ਕੋਈ 5 ਕਿਲੋਮੀਟਰ ਦੀ ਦੂਰੀ ਆ ਪਿੰਡ ਠੱਠੀਆਂ ਖੁਰਦ ਦੀ। ਰੱਤਾ ਕੁੱਦਾ ਪਿੰਡ ਬਿਲਕੁਲ ਨਜ਼ਦੀਕ ਆ। ਨੈਸ਼ਨਲ ਹਾਈਵੇ ਬਠਿੰਡਾ ਅੰਮ੍ਰਿਤਸਰ ਤੋਂ ਲਹਿੰਦੇ ਪਾਸੇ ਵੱਲ ਪਿੰਡ ਕੋਈ 1.5 ਕਿਲੋਮੀਟਰ ਦੀ ਦੂਰੀ ਤੇ ਪਿੰਡ ਠੱਠੀਆਂ ਖੁਰਦ। ਆਓ ਕਰਦੇ ਹਾਂ ਗੱਲਬਾਤ ਵੀਰ ਰਵੀ ਦੇ ਨਾਲ। ਤੇ ਤਰੀਕ ਦੋਸਤੋ ਅੱਜ 21 ਮਾਰਚ, ਸਮਾਂ ਕੋਈ ਮਾਰਨਿੰਗ ਦੇ 9:30 ਵਜੇ ਦਾ। ਵੈੜ ਗੱਭਣ ਆ, ਬਾਕੀ ਟਾਈਮ ਪੁੱਛ ਲੈਂਦੇ ਆ ਕਿੰਨਾ ਕੁ ਬਾਕੀ ਆ, ਕਿੰਨਵਾਂ ਸੂਆ ਸੂੰਦੀ ਆ। ਸਭ ਤੋਂ ਪਹਿਲਾਂ ਰਵੀ ਵੀਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ।
ਹੋਰ ਭਾਈ ਰਵੀ, ਠੀਕ ਠਾਕ?
ਕਿਰਪਾ ਮਹਾਰਾਜ ਦੀ। ਹਾਂਜੀ।
ਅੱਛਾ ਰਵੀ, ਆਪਾਂ ਪਾਏ ਸੀ ਪਸ਼ੂ ਦਾ ਵੀ ਹੋ ਗਿਆ 4-5 ਕੁ ਦਿਨ ਹੋ ਗਏ ਸੀ ਸੇਲ।
ਹਾਂਜੀ ਹਾਂਜੀ ਭਾਜੀ, ਘੰਟੇ ਦੇ ਵਿੱਚ ਵਿੱਚ ਹੀ ਹੋ ਗਏ। ਹਾਂਜੀ ਹਾਂਜੀ ਹਾਂਜੀ।
ਮੈਂ ਨਾ ਵਹਿੜਾਂ ਵੀ ਚੰਗੀਆਂ ਸੀ, ਬਾਕੀ ਰੇਟ ਰੂਟ ਚਲੋ ਜੈਨੂਅਨ ਜਾਇਜ਼ ਰੇਟ ਸੀਗਾ।
ਹਾਂਜੀ, ਚੰਗੀਆਂ ਸੀ। ਹਾਂਜੀ ਹਾਂਜੀ ਭਾਜੀ, ਆਪਾਂ ਨੂੰ ਭਾਜ ਮਿਲੀਆਂ, ਆਪਾਂ ਭਾਜ ਹੀ ਦੇ ਦਿੱਤੀਆਂ।
ਆ ਸਹੀ ਆ।
ਹਾਂਜੀ ਹਾਂਜੀ।
ਅੱਛਾ ਰਵੀ, ਪਸ਼ੂ ਅੱਜ ਵੀ ਵੈਸੇ ਆਪਣੇ ਕੋਲ ਦੋ ਵਿਕਾਊ ਸੀ, ਇੱਕ ਸੇਲ ਹੋ ਗਈ ਆ ਵਹਿੜ।
ਹਾਂਜੀ ਹਾਂਜੀ ਭਾਜੀ। ਹਾਂਜੀ ਭਾਜੀ, ਹੁਣੇ ਬੰਦਾ ਮਲਾ ਆ ਗਿਆ ਸੀ ਤੇ ਉਹਨੇ ਸੇਲ ਕਰਤੀ। ਵੈਸੇ ਸਟੋਰੀ ਲਾਉਣੀ ਉਹ ਤੇ ਲਾ ਦਾਂਗੇ ਆਪਾਂ ਉਹਦੀ। ਜੇ ਕਿਸੇ ਬੰਦੇ ਨੇ ਲੈਣੀ ਉਹ ਭਰਾ ਤੋਂ ਆਪਾਂ ਦਵਾ ਦਾਂਗੇ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਉਹ ਤਾਜ਼ੀ ਸੂਈ ਸੀ।
ਹਾਂਜੀ ਹਾਂਜੀ, ਕੱਲ ਸੂਈ ਹੈ ਜੀ।
ਇਹ ਜਿਹੜੀ ਆਪਣੇ ਕੋਲ ਹੁਣ ਆਪਾਂ ਇਹ ਦਿਖਾਉਣੀ HF, ਇਹ ਵਹਿੜ, ਇਹ ਗੱਭਣ।
ਹਾਂਜੀ, ਇਹ ਭਾਜੀ ਪਹਿਲੇ ਸੂਏ ਲਈ ਗੱਭਣ।
ਓਕੇ,
ਹਾਂਜੀ ਹਾਂਜੀ, 15 ਦਿਨ ਲੈਂਦੀ ਹੈ ਜੀ।
15 ਦਿਨ।
ਹਾਂਜੀ ਹਾਂਜੀ।
ਠੀਕ ਹੈ ਜੀ। ਲਓ ਦੋਸਤੋ, 15 ਦਿਨ ਦਾ ਸਮਾਂ ਬਾਕੀ ਆ ਸੂਣ ਦੇ ਵਿੱਚ। ਪਹਿਲਣ ਵੱਛੀ ਨੇ ਸੂਣਾ, ਪਹਿਲਣ ਵਹਿੜ ਨੇ ਸੂਣਾ।
ਫਾਰਮ ਦੀ ਵੱਛੀ ਭਾਜੀ, ਖੁੱਲੀ ਫਿਰਦੀ ਲਈ ਆਪਾਂ।
ਠੀਕ ਹੈ ਜੀ। ਤੇ ਇੱਕ ਵਾਰੀ ਤੁਹਾਨੂੰ ਆਪਾਂ ਇੱਧਰ ਤੋਰ ਕੇ ਦਿਖਾਉਣੇ ਆ ਤਸੱਲੀ ਨਾਲ। ਬਾਕੀ ਜਿਹੜਾ ਕੋਈ ਵੀਰ ਦੂਰੋਂ ਨੇੜਿਓਂ ਆ ਰਿਹਾ, ਕੱਦ ਸੋਹਣਾ, ਵੱਡੀਆਂ ਵਹਿੜਾਂ ਦੇ ਵਿੱਚ ਤੁਸੀਂ ਗਿਣਤੀ ਕਰ ਸਕਦੇ ਜੇ। ਤੇ ਹਾਈਟ ਕੱਦ ਦੀ ਸੋਹਣੀ ਆ, ਵੇਲ ਵੂਲ ਚੰਗੀ ਆ। ਬਾਕੀ ਥਣ ਥੁਣ ਵੀ ਪੂਰੀ ਤਸੱਲੀ ਨਾਲ ਦਿਖਾਵਾਂਗੇ, ਥਣ ਵੀ ਕਰਮਾਂ ਵਾਲੀ ਸੋਹਣਾ ਕੱਢੂਗੀ। ਠੀਕ ਆ ਜੀ।
ਮੈਂ ਵੇਖੀ ਮੈਂ ਫੋਨ ਲੱਗੂ।
ਆਹ ਦੇਖੋ ਜੀ, ਬਾਕੀ ਰੰਗ ਪ੍ਰਿੰਟ ਚੰਗਾ, ਡੱਬੀ ਵਹਿੜ ਆ। ਠੀਕ ਆ ਜੀ, ਰੰਗ ਪ੍ਰਿੰਟ ਚੰਗਾ। ਆਹ ਦੇਖੋ। ਠੀਕ ਰਵੀ, ਇੱਕ ਗੇੜਾ ਹੋਰ ਕਢਾ ਦਈਏ ਵੀਰੇ। ਵੈਸੇ ਸਹੀ ਜਿਹੜਾ ਟਾਈਮ ਨੋਟ ਕਰਾਇਆ ਪਿਆ ਹੈ, 15 ਕੁ ਦਿਨ ਵੈਸੇ ਲੈਂਦੀ ਆ।
ਹਾਂਜੀ ਹਾਂਜੀ ਭਾਜੀ, 15 16 ਇੱਥੇ ਕੁ ਲੈ ਹੀ ਜਾਣੇ ਨੇ।
ਹਾਂ ਹਾਂ, ਲਓ
ਜੇ ਖੜੂਗੀ ਦਿਨ ਤਾਂ ਚੰਗੀ ਬਣੂਗੀ।
ਬਿਲਕੁਲ ਜੀ, ਬਿਲਕੁਲ। ਆਓ ਦੋਸਤੋ, ਸੋਹਣਾ ਵਿਖਾਲਾ ਤਿਆਰ ਕਰੂਗੀ।
30 ਕਿਲੋ ਵਾਲੀ ਮਾਂ ਦੀ ਆ ਇਹ
ਅੱਜ ਹੀ ਵੇਖ ਸਕਦੇ ਤੁਸੀਂ, ਹੁਣ ਵੀ ਲਾਏ ਬਣਾਏ ਕਾਫੀ ਪਈ ਹੈ ਕਰਮਾਂ ਵਾਲੀ, ਉਹਨਾਂ ਕੁ ਅੱਗੇ ਉਹਨਾਂ ਕੁ ਪਿੱਛੇ। ਬਾਕੀ ਉਮੀਦ ਕਰ ਸਕਦੇ ਆ ਵੀ ਘੱਟੋ ਘੱਟ 15 ਦਿਨਾਂ ਦੇ ਵਿੱਚ ਆਹ ਲੜ ਲੂੜ ਤੁਸੀਂ ਵੇਖੋ, ਬਹੁਤ ਢਿੱਲ ਆ।
ਭਾਜੀ, ਐ ਨਹੀਂ ਕਾਹਲੀ ਪੈਂਦੀ, ਠੰਡੀ ਧੀਰੀ, ਜਿੱਥੇ ਮਰਜ਼ੀ ਖਿਲਾਰ ਦੋ।
ਤੇ ਹਾਂ,
ਖੁੱਲੀ ਫਿਰਦੀ ਰਹੀ, ਆਪਦੀ ਮਰਜ਼ੀ ਨਾਲ ਤੁਰੀ ਫਿਰਦੀ।
ਅੱਛਾ, ਰਹੀ ਖੁੱਲੀ ਹੈ ਹਨਾ।
ਹਾਂਜੀ ਹਾਂਜੀ ਭਾਈ, ਫਾਰਮ ਦੀ ਵੀਡੀਓ ਆਪਣੇ ਕੋਲ।
ਲਓ ਜੀ, ਬਾਕੀ ਥਣ ਵੇਖੋ ਰਵੀ, ਬਾਕੀ ਥਣ ਤੁਹਾਨੂੰ ਪੂਰਾ ਚਵਾਈ ਨਾਲ ਨਿਕਲੂ ਹੱਥੀ ਹੈ ਨਾ।
ਹਾਂਜੀ ਹਾਂਜੀ ਭਾਜੀ, ਹੁਣੀ ਵੇਖੋ ਥਣ, ਬਾਕੀ ਫੋਰ ਕੱਢ ਆਉਣਾ ਨੇ।
ਹਾਂ, ਆਹ ਦੇਖੋ ਜੀ।
ਮੇਰੇ ਕੋਈ ਦੁੱਧ ਦੱਧ ਨਹੀਂ ਭਰਿਆ ਵਿੱਚ ਕੁਛ ਨਹੀਂ ਹਨਾ।
ਠੀਕ ਆ, ਫੇਸ ਦਿਖਾ ਦਈਏ ਇੱਕ ਵਾਰੀ ਥੋੜਾ ਜਿਹਾ ਮੂੰਹ ਤੋਂ। ਲਓ ਵੀ, ਠੀਕ ਆ ਜੀ। ਸੋ ਕੰਨ ਕੁੰਨ ਬਿਲਕੁਲ ਛੋਟੇ ਆ, HF breed ਦੇ ਵਿੱਚ ਆ ਦੋਸਤੋ, ਬੋਦੀ ਵਾਲੀ ਵੈੜ, ਠੀਕ ਆ। ਤੇ ਕੱਦ ਕਾਠ ਸੋਹਣਾ, 15 ਕੁ ਦਿਨ ਦਾ ਸਮਾਂ ਕੋਈ ਵੀਰ ਮੰਨ ਕੇ ਤੁਸੀਂ ਸੌਦਾ ਕਰ ਲਿਓ ਵੀਰ ਦੇ ਨਾਲ, 15 ਕੁ ਦਿਨ ਹਜੇ ਲੈ ਜੂਗੀ, ਠੀਕ ਆ। ਬਾਕੀ ਬਣੂਗੀ ਚੰਗਾ ਸੋਹਣਾ, ਥੱਲਿਓਂ ਵਿਖਾਲਾ ਤੇ ਕੰਪੈਕਟ ਆਰਡਰ ਰਹੂਗਾ, ਫਿਕਸ ਹਵਾਨੇ ਲੇਵੇ ਦੇ ਵਿੱਚ ਰਹੂਗੀ। ਬਾਕੀ ਹੈ ਠੰਡੀ ਹੈ ਪੂਰੀ, ਹਨਾ?
ਹਾਂਜੀ ਭਾਜੀ, ਜਿਸ ਤਰ੍ਹਾਂ ਮਰਜ਼ੀ ਆਇਆ ਕਰੋ।
ਆ ਲੈ,
ਹਾਂ, ਚੁੰਡੀਆਂ ਵੱਢੀ ਜਾਓ।
ਲਓ ਜੀ। ਅੱਛਾ ਰਵੀ, ਕੀ ਡਿਮਾਂਡ ਕਰਦੇ ਆ ਵੀਰ, ਮੁੱਲ ਕੀ ਰਹੂਗਾ?
ਭਾਜੀ ਮੁੱਲ ਤੇ 60,000 ਰੁਪਏ ਕਰਦੇ ਆ, 58,000 ਰੁਪਏ ਦੀ ਦੇ ਦਾਂਗੇ ਅੱਜ।
ਅੱਛਾ ਜੀ, ਠੀਕ ਹੈ,
ਜਿੱਦਣ ਫੁੱਲ ਤਿਆਰ ਹੋਈ ਤੇ ਫਿਰ ਉਦੋਂ ਦਾ ਮੁੱਲ ਹੋਊ।
ਠੀਕ ਹੈ ਜੀ।
ਹਾਂਜੀ ਹਾਂਜੀ,
ਲਓ ਦੋਸਤੋ, ਵੱਡੀ ਵੈੜ ਆ ਤੇ 60,000 ਡਿਮਾਂਡ ਇਹਦੀ, 58,000 ਦੀ ਵੀਰਾਂ ਦਾ ਵੀ ਲਾਸਟ ਜਿਹੜੀ ਹਾਂ ਨਾ ਦਵਾਂਗੇ। ਬਾਕੀ ਉਹਦਾ ਜੇ ਵੀ ਕਰਦੇ ਹੋ ਮਾਨਤਾਨ ਦਾ ਵੀ, ਕਿਸੇ ਵੀਰ ਦਾ ਘਰੇ ਆਇਆ ਤਾਂ ਛੋੜ ਚੱਪਾ ਕਰਦੇ ਆ।
ਕਰ ਦਾਂਗੇ ਭਾਜੀ, ਕਰ ਮਾਣ ਫੁੱਲ ਕਰਾਂਗੇ ਭਾਜੀ। ਅੱਗੇ ਭਾਜੀ ਹੁਣੀ ਆਏ ਆ, ਮਾਣ ਕੀਤਾ ਆਪਾਂ ਫੁੱਲ।
ਠੀਕ ਹੈ ਜੀ,
ਹਾਂਜੀ, ਐ ਨਹੀਂ ਬੰਦਾ ਨਾਰਾਜ਼ ਹੋ ਕੇ ਨਹੀਂ ਜਾਊਗਾ।
ਬਿਲਕੁਲ। ਲਓ ਦੋਸਤੋ, ਵੈਸੇ ਵੈੜਾਂ ਦੋ ਵਿਖਾਉਣੀਆਂ ਸੀ, ਇੱਕ ਤਾਂ ਇਹ ਵੈੜ ਆ ਜਿਹੜੀ ਗੱਭਣ ਆ, ਠੀਕ ਆ, ਇਹ 15 ਕੁ ਦਿਨ ਲੈਂਦੀ ਆ, ਤੇ ਇੱਕ ਸੂਈ ਸਵਾਈ ਸੀਗੀ ਵੈੜ, ਉਹਦਾ ਸੌਦਾ ਹੋ ਗਿਆ ਵੈਸੇ, ਉਹ ਵੀ ਤੁਹਾਨੂੰ ਆਪਾਂ ਰਵੀ ਇੱਧਰ ਹੀ ਲਿਆ ਖੋਲ ਕੇ ਦਿਖਾ ਦਈਏ।
ਹਾਂਜੀ ਹਾਂਜੀ ਭਾਜੀ, ਲਿਆਉਣਾ ਲੈ ਆਉਣਾ, ਲੈ ਆਉਣਾ।
ਮਗਰ ਬੱਚਾ ਇਹਦੇ, ਇਹ ਅੱਜ ਭਲਕੀ ਸੂਈ ਸੀ।
ਹਾਂਜੀ ਭਾਜੀ, ਵੱਛਾ ਡੱਬਾ। ਕੱਲ ਸੂਈ ਭਾਜੀ, ਕੱਲ।
ਅੱਛਾ, ਜੇਰ ਜੂਰ ਆਪਣੇ ਕੋਲ ਪਾਤੀ ਸੀ ਇਹਨੇ।
ਬਿਲਕੁਲ ਭਾਜੀ, ਇਹ ਨਹੀਂ ਆਪਾਂ ਲੈ ਆਏ ਅਗਲੇ ਦੇ ਘਰੋਂ ਸੂਈ, ਵੀਡੀਓ ਤੋਂ ਮੰਗਾ ਲਾਂਗੇ, ਦੇ ਦਾਂਗੇ ਅਗਲੇ।
ਠੀਕ ਹੈ ਜੀ। ਇਹ ਫਿਲਹਾਲ ਮਤਲਬ ਕਿ ਹੁਣ ਅਵੇਲੇਬਲ ਤੇ ਨਹੀਂ, ਹੁਣ ਸੇਲ ਹੋ ਚੁੱਕੀ ਆ,
ਭਾਜੀ ਸੇਲ ਹੋ ਗਈ ਆ, ਜੇ ਕਿਸੇ ਬੰਦੇ ਨੇ ਲੈਣੀ ਹੋਵੇ ਤੇ ਆਪਾਂ ਉਹ ਤੋਂ ਦਵਾ ਦਿਆਂਗੇ।
ਉਹਨਾਂ ਵੀ ਸੇਲ ਕਰਨ ਵਾਸਤੇ ਲਈ ਅੱਗੇ।
ਹਾਂਜੀ, ਸੇਲ ਵਾਲੇ ਬੰਦੇ ਨੇ ਲਈ ਆ, ਵਪਾਰੀ ਭਰਾ ਨੇ ਲਈ ਆ ਭਾਜੀ।
ਚਲੋ ਕੋਈ ਨਹੀਂ, ਦਿਖਾ ਦਈਏ। ਤੇ ਇਹ ਸੂਆ ਮਤਲਬ ਕਿ ਕ੍ਰੋਸ ਅੰਗ ਦੇ ਵਿੱਚ ਆ ਇਹ।
ਹਾਂਜੀ, ਤੀਜਾ ਸੂਆ ਸੋਹਣੀ ਭਾਜੀ, ਥੋੜੀ ਜਿਹੀ ਪਿੰਡੇ ਦੀ ਫਿੱਕੀ ਆ, ਹਾਂ ਵਾਲੇ ਘਰੋਂ ਨਹੀਂ ਆ ਜੀ, ਇੱਕ ਥਾਂ ਹੀ ਵੱਜੀ ਰਹੀ ਆ।
ਹਾਂ ਹਾਂ, ਬਾਕੀ ਆ ਸੂਸਵਾ ਦੇ ਵਿੱਚ ਹੀ ਆ ਗਈ ਹੁਣ ਤੇ।
ਹਾਂਜੀ ਹਾਂਜੀ, ਇੱਕ ਸੂਸਵਾ ਚ ਆ ਗਈ ਆ।
ਠੀਕ ਆ ਜੀ। ਥੋੜੀ ਨਾਰਮਲ ਸਾਂਭ ਸੰਭਾਲ ਦੇ ਵਿੱਚ ਦੋਸਤੋ ਇਹ ਵੈੜ ਨਿਕਲੀ ਆ।
ਹਾਂਜੀ
ਬਾਕੀ ਆ ਤੁਸੀਂ ਵੇਖੋ, ਠੀਕ ਆ ਜੀ, HF ਦੇ ਲਿਟਲ ਬਿਟ ਕੋਈ ਸਾਹੀਵਾਲ ਦਾ ਕ੍ਰੋਸ ਹੈਗਾ, ਠੀਕ ਆ ਜੀ।
ਹਾਂਜੀ, ਬੰਦਾ ਹੁਣੇ ਭਾਜੀ ਇੱਕ ਵਾਰ ਫੇਰ ਚੋ ਗਿਆ ਜੀ।
ਠੀਕ ਆ, ਬਾਕੀ ਆ ਆਰਡਰ ਊਡਰ ਦੀ ਕੁਆਲਿਟੀ ਆ। ਥੱਲੇ ਬੱਚਾ ਇਹਦੇ ਬੱਚਾ ਹੀ ਹੈ, ਮਗਰ ਬੱਚਾ, ਠੀਕ ਆ।
ਹਾਂਜੀ, ਵੱਛਾ ਵੱਛਾ ਜੀ,
ਤੇ ਬੌਲਾ ਹੁਣ ਵਧੀਆ ਸਾਫ ਸੁਥਰੀ ਨਿਕਲੀ ਬੋਲੇ ਚੋਈ ਚੂਈ।
ਬਿਲਕੁਲ ਓਕੇ ਭਾਜੀ, ਬਿਲਕੁਲ ਓਕੇ।
ਲੈ ਵੀ ਵੀਰ, ਠੀਕ ਆ।
15-16 ਕਿਲੋ ਬੋਲੀ ਤੇ ਚੱਲਣ ਦੀ।
ਫਿਲਹਾਲ ਦੋਸਤੋ ਇਹ ਸੇਲ ਹੋ ਚੁੱਕੀ ਆ, ਠੀਕ ਆ। ਤੇ ਅੱਗੇ ਵੀ ਵੀਰ ਨੇ ਵੇਚਣ ਵਾਸਤੇ ਖਰੀਦੀ ਆ। ਅੱਗੋਂ ਜਿਹੜੇ ਵੀਰ ਨੇ ਖਰੀਦਣੀ ਹੋਵੇ, ਠੀਕ ਆ ਜੀ, ਪਸੰਦ ਆਈ ਹੋਊਗੀ ਤੇ ਤਾਜੀ ਸੂਈ ਸਵਾਈ ਬੌਲੇ ਤੇ ਕੋਈ ਵੀਰ ਆਪਣੀ ਤਸੱਲੀ ਕਰ ਸਕਦਾ। ਬੌਲਾ ਚੋ ਕੇ ਤੁਸੀਂ ਭਰਾ ਕੇ ਵੇਖ ਸਕਦੇ ਜੇ, ਕਿਉਂਕਿ ਸੋਏ ਸੋਏ ਪਸ਼ੂ ਦੀ ਕੋਈ ਬੇਚਿੰਤ ਬੇਧੜਕ ਤਸੱਲੀ ਕਰ ਸਕਦਾ ਚੋ ਕੇ, ਤੇ ਗੱਭਣ ਪਸ਼ੂ ਆਪਣਾ ਤਿੱਪ ਕੇ ਕੋਈ ਵੀਰ ਭਰਾ ਕੇ ਤਸੱਲੀ ਕਰ ਸਕਦਾ। ਤੇ ਰਵੀ, ਇਹਦਾ ਮੁੱਲ ਵਾਲੀ ਕੀ ਰਹੂਗਾ ਕਿ ਅੱਗੋਂ ਕੋਈ ਵੀਰ ਫੋਨ ਕਰ ਲੇ,
ਮੁੱਲ ਭਾਜੀ ਹੁਣ ਉਹੀ ਕਰੇ, ਬਾਕੀ ਫੋਨ ਤੇ ਗੱਲ ਕਰ ਲਾਂਗੇ।
ਮਤਲਬ ਕਿ ਫੋਨ ਤੇ ਤੁਹਾਡੇ ਨਾਲ ਹੀ ਗੱਲ ਕਰ ਲੇ?
ਆਪਣੇ ਨਾਲ ਕਰ ਲੈਣ ਕੋਈ ਨਹੀਂ, ਅਗਲੇ ਨਾਲ ਆਪਾਂ ਕਰ ਲਾਂਗੇ ਭਰਾ ਨਾਲ, ਹਨਾ। ਹਾਂਜੀ ਹਾਂਜੀ
ਠੀਕ ਹੈ ਜੀ, ਠੀਕ ਆ। ਲਓ ਦੋਸਤੋ, ਫੋਨ ਨੰਬਰ ਜਿਹੜੇ ਆ ਵੀਰ ਦੇ ਰਵੀ ਦੇ ਬਿਲਕੁਲ ਸਕਰੀਨ ਤੇ ਚੱਲਣ ਡਏ ਹੋਣਗੇ, ਨੰਬਰਾਂ ਤੇ ਤੁਸੀਂ ਕਾਲ ਕਰ ਲਿਓ। ਤੇ ਰੇਟ ਵੀਰਾਂ ਦਾ ਵੀ ਆਪਣੇ ਤੋਂ ਉਹਨਾਂ ਨੇ ਖਰੀਦ ਲਈ ਆ, ਠੀਕ ਹੈ ਜੀ। ਅੱਗੇ ਕਿਸੇ ਵੀਰ ਨੇ ਖਰੀਦਣੀ ਆ ਤੇ ਤੁਸੀਂ ਗਾਂਹ ਕੰਟੈਕਟ ਕਰ ਸਕਦੇ ਜੇ, ਨੰਬਰ ਤੁਹਾਨੂੰ ਅੱਗੋਂ ਮਿਲ ਜਾਣਗੇ, ਠੀਕ ਆ। ਆਹ ਵੇਖ ਸਕਦੇ ਜੇ ਇੱਕ ਵਾਰੀ ਥਣ ਥੁਣ ਨੇੜੇ ਤੋਂ।
ਆ ਲਓ ਜੀ। ਠੀਕ ਆ। ਅੱਛਾ ਰਵੀ, ਨੰਬਰ ਬੋਲ ਦਈਏ ਵੀਰ।
ਭਾਈ 8264752150।
ਠੀਕ ਹੈ ਜੀ। ਤਾਂ ਦੋਸਤੋ, ਇਹ ਨੰਬਰ ਨੇ ਵੀਰ ਰਵੀ ਦੇ ਤੇ ਪਿੰਡ ਠੱਠੀਆਂ ਖੁਰਦ ਵਿਜ਼ਿਟ ਕਰ ਲਿਓ। ਦੋ ਪਸ਼ੂ ਸੀ ਅੱਜ, ਇੱਕ ਤਾਂ ਸੇਲ ਹੋ ਚੁੱਕੀ ਆ, ਪਰ ਅੱਗੇ ਕਿਸੇ ਨੇ ਵੀ ਖਰੀਦਣੀ ਆ ਤੇ ਤੁਸੀਂ ਜਰੂਰ ਸੰਪਰਕ ਕਰ ਲਿਓ, ਠੀਕ ਆ ਜੀ। ਤੇ ਇੱਕ ਵੈੜ ਜਿਹੜੀ ਤੁਹਾਨੂੰ ਪਹਿਲੇ ਨੰਬਰ ਤੇ ਦਿਖਾਈ ਆ, ਪਹਿਲਾ ਸੂਆ ਸੂਣੀ ਹੈ, ਕਾਫੀ ਸੋਹਣੀ ਆ ਕਰਮਾਂ ਵਾਲੀ। ਬਾਕੀ ਅੱਗੇ ਕੋਈ ਵੀਰ ਚੰਗੀ ਕੇਅਰ ਕਰ ਲੂਗਾ, ਦੁੱਧ ਵੀ ਤੁਸੀਂ ਚੰਗਾ ਲੈ ਸਕਦੇ ਜੀ, ਠੀਕ ਆ ਜੀ। ਪਹਿਲਾ ਸੂਆ ਸੂਣੀ ਆ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।